ਉਹ ਕੋਈ ਨੀ, ਕੋਈ ਨੀ ਜੀਜਾ, ਤੂੰ ਮਨ ਜਿਹਾ ਹੌਲਾ ਕਿਉਂ ਕਰੀ ਜਾਂਦਾ? ਹੌਸਲਾ ਰੱਖੀਦਾ ਹੁੰਦਾ ਪਤੰਦਰਾ, ਜਿੱਤਾਂ ਹਾਰਾਂ ਤਾਂ ਚੱਲਦੀਆਂ ਹੀ ਰਹਿੰਦੀਆਂ ਨੇ, ਨਾਲੇ ਇੱਕ ਵੀ ਆਪਣਾ ਤਾਂ ਲੱਖ ਵਰਗਾ। ਓਏ ਮਨ ਕਿਵੇਂ ਨਾ ਹੌਲਾ ਹੋਵੇ ਜੀਤਿਆ, ਤੁਸੀਂ ਤਾਂ ਪਤੰਦਰੋਂ ਸਵਾਹ ਨਹੀਂ ਉਡਾਈ ਐਤਕੀ, ਪਤੰਦਰੋਂ ਰੌਲਾ ਪਾਉਂਦੇ ਹੀ ਫਿਰੀ ਗਏ ਹੋ। ਉਹ ਤੈਨੂੰ ਕੀ ਦੱਸਾਂ ਜੀਜਾ, ਸਾਲਾ ਮੂਹਰੇ ਦੀਂਹਦਾ ਕੁਛ ਨਹੀਂ ਸੀ, ਜੇ ਤਾਂ ਚੁੱਪ ਕਰਕੇ ਬਹਿੰਦੇ ਸੀ ਸਾਲਾ ਤਾਂ ਪੰਗਾ। ਇਹਦੇ ਨਾਲੋਂ ਮੈਂ ਕੀ ਸੋਚਿਆ ਚੱਲ ਰੌਲਾ ਰੂਲਾ ਹੀ ਪਾ ਲੈਂਦੇ ਆ, ਭੋਰਾ ਸਾਰ ਮੂਹਰੇ ਦੇਖਣ ਤਾਂ ਸਹੀ, ਫੇਰ ਹੀ ਬੰਦਾ ਕੁਛ ਕੰਮ ਕਰਦਾ। ਉਹ ਤੂੰ ਹਲੇ ਕਹੀ ਜਾਂਦਾ ਮਨ ਨਾ ਹੌਲਾ ਕਰ ਜੀਤਿਆ, ਤੈਨੂੰ ਕੀ ਦੱਸਾਂ, ਤਾਂ ਹੀ ਤਾਂ ਪਿੱਟਦਾ ਮੈਂ ਪਤੰਦਰੋਂ। ਐਤਕੀ ਤਾਂ ਇੱਕ ਆ ਗਈ, ਜਿਹੜੇ ਮੈਨੂੰ ਮੂਹਰੇ ਆਸਾਰ ਲੱਗਦੇ ਨੇ, ਮੈਨੂੰ ਲੱਗਦਾ ਇੱਕ ਵੀ ਨਹੀਂ ਰਹਿਣੀ। ਉਹ ਕੋਈ ਨੀ, ਕੋਈ ਨੀ ਜੀਜਾ, ਮਨ ਨੀ ਹੌਲਾ ਕਰੀਦਾ ਹੁੰਦਾ, ਜੇ ਚੰਗੇ ਦਿਨ ਨੀ ਰਹਿੰਦੇ, ਰਹਿੰਦੇ ਮਾੜੇ ਵੀ ਨੀ। ਹੌਸਲਾ ਰੱਖ, ਜ਼ੋਰ ਤਾਂ ਮੇਰਾ ਹੁਣ ਵੀ ਪੂਰਾ ਲੱਗਿਆ ਹੋਇਆ। ਉਹ ਠੀਕ ਆ, ਠੀਕ ਆ ਜੀਤਿਆ, ਜ਼ੋਰ ਪਤੰਦਰੋਂ ਕਿਸੇ ਸਿੱਧੇ ਪਾਸੇ ਨੂੰ ਲਾ ਲਿਆ ਕਰੋ, ਤੁਸੀਂ ਤਾਂ ਬਿਠਾਉਣ 'ਚ ਹੀ ਜ਼ੋਰ ਲਾਈ ਜਾਂਦੇ ਹੋ ਸਾਰਾ।
Subscribe now and press the bell icon. Never miss an update.